ਆ ਨਾਮਤੋ ਕਰਜੀ ਜੀ ਕੀ ਬੋਲ ਰਹਾ ਸਾਹਿਬ ਹੈ 600 ਜੇ ਜਲੰਧਰ ਦੁਆਲੂ ਭਰ ਕੇ ਆ ਰਹੀ ਸੀ ਰਾਹ ਦੇ ਵਿੱਚ ਐਕਸੀਡੈਂਟ ਹੋ ਗਿਆ ਜੀ ਹਾਂਜੀ ਗੱਡੀ ਵਾਲ ਨੇ ਸਾਈਡ ਦੱਬੀ ਗੱਡੀ ਥੱਲੇ ਡੇਪੀ ਹੋ ਰਿਹਾ ਕਿਤੇ ਰਸਤਾ ਨਹੀਂ ਹੈਗਾ ਗੱਡੇ ਨੂੰ ਗੱਡੀ ਕੰਟਰੋਲ ਨਹੀਂ ਹੈ ਗੱਡੀ ਥੱਲੇ ਡੇਪੀ ਕਿੱਥੋਂ ਕਿ ਨਹੀਂ ਉਹਦੇ ਪੋਲ ਤੋਂ ਥੱਲੇ ਡੇਪੀ ਥੱਲੇ ਵੱਜੀ ਹੈ ਹਾਂਜੀ ਥੱਲੇ ਵੱਜ ਕੇ ਉਦੋਂ ਮੱਚ ਪਈ ਅਗਲਾ ਵੀ ਸੀ ਹਾਂਜੀ ਉਦੋਂ ਹੀ ਅੱਗ ਲੱਗੀ ਤੇ ਕਿੰਨੀ ਸੀ ਗੱਡੀ ਅਸੀਂ ਦੋ ਜਣੇ ਅੱਛਾ ਹਾਂਜੀ ਕਿੰਨਾ ਸਾਫਟ ਲੱਗੀ ਸਾਰਟ ਬਾਈ ਦੇ ਜ਼ਿਆਦਾ ਲੱਗੇ ਮੇਰੇ ਦਾ ਚਲੋ ਚਰੀਟਾ ਚਰੂਟਾਂ ਲੱਗੀਆਂ ਜ਼ਿਆਦੀ ਤੇ ਮੌਕੇ ਤੇ ਆ ਗਏ ਸੀ ਇੱਥੇ ਵੀ ਹਾਂਜੀ ਮੌਕੇ ਤੇ ਆ ਤਾਂ ਗਏ ਸੀ ਪਰ ਅਸੀਂ ਆਪੇ ਨਿਕਲ ਕੱਢਿਆ ਕਿਸੇ ਨੇ ਨਹੀਂ ਆਨ ਹਾਂਜੀ 500 ਕਿਥਾਂ 600 ਕਿੰਨੀ ਕਿਲ ਗਈ 60 ਤਾਂ ਵਾਵਾ ਲੱਗੀ ਵਾਹ ਇੱਥੇ ਪਤਾ ਪਤਾ ਨਹੀਂ ਲੱਗਾ ਬਸ ਸਕੈਨ ਸਕੂਨ ਕਰਾਵਾਂਗੇ ਫਿਰ ਜਿਆਦਾ ਪਤਾ ਲੱਗੂ ਸਿਰ ਦੀ ਸੱਤ ਤਾਨੂੰ ਇੱਕ ਘੰਟੀ ਦੇ ਵਿੱਚ ਨਕਸਾ ਗੱਡੀ ਦਾ ਮੱਚ ਗਈ ਖਤਮ ਹੋ ਗਈ ਸਾਰੀ ਸਾਰੀ ਡੈਮੇਜ ਹੋ ਗਈ ਕੋਈ ਨਾਲ ਕੋਈ ਛੋਟ ਵੀ ਟਕਰਾਇਆ ਕੁਝ ਹਾਂਜੀ ਇੱਕ ਟਰੈਕਟਰ ਹੀ ਗਿਆ ਜੀ ਟਰੈਕਟਰ ਠੀਕ ਹੈ ਹਾਂਜੀ ਟਰੈਕਟਰ ਆ ਠੀਕ ਹੈ ਬਜਾ ਕਿਰੀ ਹਾਸੇ ਬਜਾ ਜੀ ਕਾਰ ਵਾਲੇ ਦੀ ਉਹਨੇ ਸਾਈਡ ਦੱਬੀ ਫਿਰ ਅਸੀਂ ਕੀਤੀ ਗੱਡੀ ਫਿਰ ਪਤਾ ਹੀ ਨਹੀਂ ਲੱਗਾ ਤੁਹਾਨੂੰ ਨੇਰ ਆ ਗਿਆ ਅੱਖਾਂ ਕੇ ਉਹ ਪਤਾ ਨਹੀਂ ਚੱਲਿਆ ਕੀ ਹੋ ਗਿਆ ਕਿ ਦਿੱਚ ਕੀ ਆਲੂ ਭਰੇ ਹਾਂਜੀ ਆਲੂ ਭਰੇ ਕੀ ਨਾਮ ਆ ਜੀ ਤੁਹਾਡਾ ਗਗਨਦੀਪ ਸਿੰਘ ਆ ਜੀ ਕੰਟ 샤 ਪਰ ਆ ਜੀ ਅੱਛਾ ਕੀ ਹੋਇਆ ਇੱਥੇ ਹੱਥ ਸੜਾ ਮੇਰਾ ਚਾਚਾ ਜੀ ਦਾ ਬੇਟਾ ਆ ਜੀ ਵਰਪਿੰਦਰ ਸਿੰਘ ਤੇ 5 ਵਜੇ ਸਵੇਰੇ ਤੁਰੇ ਨੇ ਜਿੜੀ ਲੈ ਕੇ ਜੀ 샤 ਪਰ ਤੋਂ ਆਪਣੇ ਖੰਨੇ ਨੂੰ ਆ ਰਹੇ ਜੀਗੇ ਤੇ ਟਰਾਲੇ ਨੇ ਟੱਕਰ ਮਾਰੀ ਪਿੱਛੋਂ ਜੀ ਤੇ ਟਰੈਕਟਰ ਘੁੰਮ ਕੇ ਟਰਾਲੀ ਥੱਲੇ ਆ ਗਿਆ ਜੀ ਇਹਦੇ ਟਰਾਲੇ ਚ ਸੀਗੇ ਆਲੂ ਲੱਦੇ ਹੋਏ ਕਿੱਥੇ ਚੱਲਦਾ ਜੋ ਉੱਪਰ ਹਾਈਵੇ ਤੇ ਕਿੱਥੇ ਹਾਂਜੀ ਹਾਈਵੇ ਤੇ ਜਾ ਰਹੇ ਸੀਗੇ ਹਾਂਜੀ ਪੌੜੇ ਉੱਤੇ ਉੱਪਰ ਤੋਂ ਥੱਲੇ ਗਿਰਿਆ ਹਾਂਜੀ ਅੱਛਾ ਜੀ ਕਿੰਨਾ ਕਿ ਨੁਕਸਾਨ ਨੁਕਸਾਨ ਆ ਸਾਰਾ ਟਰੈਕਟਰ ਹੀ ਖਤਮਾ ਟਰਾਲੀ ਵਿੱਚ ਜਿਰੀ ਸੀਗੀ ਤੇ ਕੋਈ ਅੱਗ ਹੋਈ ਕੀ ਹਾਂਜੀ ਟਰਾਲੀ ਨੂੰ ਅੱਗ ਲੱਗ ਗਈ ਜੀ ਅੱਛਾ ਜੀ ਹਾਂਜੀ ਕੋਈ ਕਿੰਨਾ ਕਿ ਨੁਕਸਾਨ ਹੋਇਆ ਨੁਕਸਾਨ ਤਾਂ ਇਹ ਸਾਡੇ ਸਾਹਮਣੇ ਹੀ ਆ ਸਾਰਾ ਨਵਾਂ ਟਰੈਕਟਰ ਸੀਗਾ ਜੀ ਤੇ ਬ੍ਰਦਰ ਹੁਣ ਉੱਥੇ ਹਸਪੀਟਲ ਆ ਅਪੋਲੋ ਚੈੀ ਲੋਹਿਆਣੇ ਜ਼ਿਆਦਾ ਚੱਟਾ ਨੇ ਕਿੰਨੀ ਆ ਗਈ ਹਾਂਜੀ ਜ਼ਿਆਦਾ ਨਹੀਂ ਜੀ ਤੇ ਜਿਹੜਾ ਉਹ ਗੱਡੀ ਵਾਲੇ ਹੈਗੇ ਨੇ ਉਹਨਾਂ ਦੇ ਵੀ ਨੇ ਨਹੀਂ ਉਹਨਾਂ ਦਾ ਨਹੀਂ ਪਤਾ ਜੀ ਕਿੱਥੇ ਨੇ ਸੰਤਾ ਜੀ ਆ ਪਤਾ ਲੱਗਿਆ ਅਸੀਂ ਹੁਣੇ ਪਹੁੰਚਿਆ ਜੀ ਤੇ ਬ੍ਰਦਰ ਉਹ ਨਹੀਂ ਪਹਿਲਾਂ ਆਗੇ ਸੀਗੇ ਮਰੇ ਅੱਛਾ ਜੀ ਹਾਂਜੀ ਕਿੰਨੇ ਵਜੇ ਦਾ ਹਾਸਾ ਹੈਗਾ ਜੀ ਤੇ ਜੀ ਤਕਲੀਬਾ ਨਾਲ 5:30 ਵਜੇ ਦਾ ਜੀ 5:00 ਵਜੇ ਘਰੋਂ ਤੁਰੇ ਸੀਗੇ ਅੱਧੇ ਘੰਟੇ ਜਾ ਕੇ ਸੀਗੇ ਉਹਰੇ ਕੀ ਆਕੂਕ ਵੀ ਲੱਗੀ ਸੀ ਹਾਂਜੀ ਟਰਾਲੇ ਨੂੰ ਦੱਸ ਰਹੇ ਨੇ ਜੀ ਹਾਂਜੀ ਕੀ ਨਾਮ ਹੈ ਤੁਹਾਡਾ ਪੁਸ਼ ਲਾਲ ਲਈ ਕੀ ਹੋਇਆ ਕਿਵੇਂ ਹਾਸਾ ਜੀ ਇਹ ਸਵੇਰੇ ਟਰਾਲੀ ਆ ਰਹੀ ਸੀ ਜੀ ਦੀ ਲੈ ਕੇ ਪਿੱਛੋਂ ਟਰਾਲੇ ਨੇ ਟੱਕਰ ਮਾਰ ਦਿੱਤੀ ਕਿੱਥੋਂ ਉੱਪਰ ਵੇ ਆ ਜੀ ਉੱਪਰ ਉੱਪਰ ਜੀ ਜਿੱਥੇ ਗੱਡੀ ਜੁਰ ਦੇ ਉੱਪਰ ਤੇ ਫਿਰ ਪੁਲ ਤੋਂ ਥੱਲੇ ਗਰੀ ਥੱਲੇ ਗਰੀ ਹੈ ਜੀ ਕਹਿੰਦਾ ਇਹ ਕਿੰਨਾ ਕ ਨੁਕਸਾਨ ਹੋਇਆ ਹੈਗਾ ਜੀ ਬਸ ਸਾਰੀ ਇਹ ਟਰੈਕਟਰ ਵੀ ਫਟ ਗਿਆ ਤੇ ਟਰਾਲਾ ਵੀ ਨੁਕਸਾਨ ਹੋ ਗਿਆ ਅੱਗ ਲੱਗ ਗਈ ਟਰਾਲੇ ਨੂੰ ਵੀ ਅੱਗ ਲੱਗ ਗਈ ਤੇ ਕੋਈ ਜਾਨੀ ਵਾਲੀ ਨੁਕਸਾਨ ਨਹੀਂ ਹੋਇਆ ਜਾਨੀ ਵਾਲੀ ਨੁਕਸਾਨ ਨਹੀਂ ਹੋਇਆ ਹਲੇ ਬੋਲੋ ਦਾਖਲ ਹੈ ਨਾ ਤਾਂ ਅੱਛਾ ਹਾਂ ਬੋਲੋ ਭੇਜਦੇ ਟਰੈਕਟਰ ਵਾਲੇ ਤੇ ਜਿਹੜਾ ਗੱਡੀ ਵਾਲੇ ਸੀ ਗੜੀ ਵਾਲੇ ਵੀ ਸਿਵਲ ਹਸਪੀਟਲ ਨੇ ਤੇ ਕਿਸੇ ਨੂੰ ਆਗੂ ਕਿਦੇ ਵਿੱਚ ਕੋਈ ਛੁਟਿਆ ਨਾ ਨਾ ਕੋਈ ਬਚਾਓ ਗਿਆ ਜੀ ਕਿਵੇਂ ਹਾਦਸਾ ਵਾਪਰਿਆ ਪਤਾ ਲੱਗਿਆ ਬੱਸ ਟਰਾਲੀ ਨੂੰ ਆਕਾ ਕੋ ਲੱਗੀ ਉਹਨੇ ਪਿੱਛੇ ਮਾਰੀ ਟੱਕਰ ਉਹਨੇ ਟਰਾਲੀ ਨੂੰ ਅੱਛਾ ਜੀ ਹਾਂ ਟਰਾਲੀ ਨੂੰ ਟੱਕਰ ਮਾਰੀ ਤੇ ਟਰਾਲੀ ਆਕੋ ਮੁੱਕ ਗਿਆ ਹੈ ਤਾਂ ਆ ਗਈ ਟੰਗ ਲਗਾ ਹਾਂਗੇ ਇਹਦਾ ਇਹ ਦੋਨੋਂ ਪੁਲ ਦੇ ਉੱਪਰੋਂ ਗਿਰੇ ਪੁਲ ਦੇ ਉੱਪਰੋਂ ਗਿਰੇ ਬੱਸ ਇਹ ਟਰਾਲੀ ਤੁਹਾਡੀ ਕੀ ਹੈ ਜੀ ਇੱਕ ਜ਼ਮੀਨਾਰ ਦੀ ਜਿਰੀ ਲੱਗੇ ਆ ਰਹੇ ਸੀ ਅੱਛਾ ਜੀ ਆ ਸ਼ਾਹਪੁਰਪੁਰਾ ਅੱਛਾ ਜੀ ਹਾਂ ਜੀ ਤੇ ਤੁਸੀਂ ਇੱਥੇ ਜੀ ਅਸੀਂ ਆੜਤੀ ਹੈ ਅੱਛਾ ਜੀ ਹਾਂ ਅਮੜੀ ਕੀ ਲੱਗਦਾ ਕਿ ਜਿਹੜਾ ਇਹ ਹਾਦਸਾ ਵਾਪਰਿਆ ਕੀ ਕੰਮ ਹੋ ਸਕਦਾ ਹੈ ਕੀ ਕੰਮ ਬਸ ਡਰਾਈਵਰ ਦੀ ਅੰਗਲੀ ਹੈ ਠੀਕ ਹੈ ਨਾ ਹਾਂ ਡਰਾਈਵਰ ਨੀਂ ਲੂੰ ਦਾ ਗਈ ਹੋਣੀ ਜਾਂ ਤਾਂ ਹੀ ਬੱਜੇ ਵਿੱਚ ਪਿੱਛੇ ਮਾਰਿਆ ਜਿਹੜਾ ਟਾਲੀ ਕਿੰਨਾ ਕ ਨੁਕਸਾਨ ਹੋਇਆ ਇੱਥੇ ਸਾਰੇ ਟਰੈਕਟਰ ਫਟ ਗਏ ਸਭ ਕੁਝ ਟਾਲੀ ਬੇ ਕਰਤਾ ਕੰਮ ਹੋ ਗਿਆ ਹਾਂ ਹਾਂ ਅੰਦੀ ਟੀ ਇਨਸੀਡੈਂਟ ਹੋਇਆ ਜਿਹੜਾ ਇਹ ਨਾ ਸਰ ਮਤਲਬ ਜਿਹੜਾ ਐਕਸੀਡੈਂਟ ਇੱਕ ਟਰਾਲਾ ਜਿਹੜਾ ਸੀਗਾ ਆਲੂਆਂ ਦਾ ਭਰਿਆ ਹੋਇਆ ਸੀਗਾ ਇੱਕ ਟਰੈਕਟਰ ਸੀ ਉਹਦੇ ਵਿੱਚ ਟਰਾਲੀ ਪਿੱਛੇ ਲੋਡ ਸੀਗੀ ਜੀਰੀ ਦੀ ਭਰੀ ਹੋਈ ਸੀਗੀ ਉਹ ਆਪਸ ਵਿੱਚ ਹੀ ਟਕਰਾਉਂਦੇ ਆ ਮਤਲਬ ਜਿਹੜੀ ਕਾਰ ਆ ਕੋਈ ਜਾ ਰਹੀ ਸੀ ਅੱਗੇ ਉਹਨੂੰ ਬਚਾਉਣ ਦੇ ਚੱਕਰ ਤੇ ਜਿਹੜਾ ਟਰਾਲਾ ਸੀ ਵੱਡਾ ਉਹਨੇ ਮਤਲਬ ਕੱਟਕੁੱਟ ਮਾਰਿਆ ਉਹਦੇ ਕਰਕੇ ਮਤਲਬ ਇਹਦਾ ਟਰੈਕਟਰ ਦਾ ਬੈਲੈਂਸ ਵਿਗੜ ਗਿਆ ਬੈਲੈਂਸ ਵਿਗੜਨ ਦੇ ਕਾਰਨ ਮਤਲਬ ਜਿਹੜਾ ਇਹ ਆਪਣਾ ਟਰਾਲਾ ਤੇ ਟਰੈਕਟਰ ਆ ਦੋਨੋਂ ਇਹ ਪੁਲ ਤੋਂ نیچے ਗਰੇ ਆ ਜਦੋਂ نیچے ਗਿਰਦੇ ਇਹਨਾਂ ਦਾ ਮਤਲਬ ਡੀਜ਼ਲ ਵਗੈਰਾ ਮਤਲਬ ਲੀਕ ਹੋ ਕੇ ਇਹਦੇ ਟਾਇਰਾਂ ਨੂੰ ਅੱਗ ਲੱਗਦੀ ਆ ਫਿਰ ਉੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾ ਕੇ ਫਿਰ ਅਸੀਂ ਉਹਨੂੰ ਮਤਲਬ ਪਹੁੰਚ ਕੇ ਉੱਥੇ ਮਤਲਬ ਆਕ ਬੁਝਾਈ ਐ ਮਟਰ ਕੰਟਰੋਲ ਕੀਤਾ ਤੇ ਜਿਹੜੇ ਉਹ ਬੰਦੇ ਸੀਗੇ ਉਹਨਾਂ ਦਾ ਟਰੈਕਟਰ ਵਾਲਾ ਤੇ ਦੋ ਮਤਲਬ ਟਰੱਕ ਵਾਲੇ ਸੀਗੇ ਉਹ जख्मी ਸੀ ਕਿ ਉਹਨਾਂ ਨੂੰ ਹਸਪੀਟਲ ਐਡਮਿਟ ਕਰਵਾ ਦਿੱਤਾ ਜਾਣੇ ਨੁਕਸਾਨ ਕੋਈ ਨਹੀਂ ਹੋਇਆ ਬੰਦੇ ਬਚ ਗਏ ਸਾਰੇ ਸਿੱਨੋਂ ਹੀ ਬਚ ਗਏ